D S P Lehragaga Sardar Deepinder Jeji ji, principal ma'am, ਸਾਰੇ ਸਕੂਲ ਦੇ ਟੀਚਰਸ, ਸਟਾਫ ਤੇ ਆ ਕੇ ਸਪੋਰਟਸ ਮੀਟ ਨੂੰ ਦੇਖ ਕੇ ਤੇ ਇੱਥੇ ਸ਼ਿਰਕਤ ਕਰਕੇ ਮੈਂ ਦੇਖ ਪਾ ਰਿਹਾ ਕਿ ਕਿੰਨੇ ਚੰਗੇ, ਮੈਨੂੰ ਆਪਣਾ ਬਚਪਨ ਯਾਦ ਆ ਗਿਆ। ਮੈਂ ਵੀ ਯੈਲੋ ਹਾਊਸ ਵਿੱਚ ਹੁੰਦਾ ਸੀ ਜਦੋਂ ਮੇਰੇ ਸਕੂਲ ਵਿੱਚ, ਤੇ ਬੜਾ ਚੰਗਾ ਲੱਗਦਾ ਸੀ ਜਦੋਂ ਐਨੂਅਲ ਸਪੋਰਟਸ ਮੀਟ ਹੁੰਦੀ ਸੀ ਜਾਂ ਫਿਰ ਐਜਾ ਕੋਈ ਵੀ ਮੌਕਾ ਮਿਲਦਾ ਸੀ ਜਦੋਂ ਆਪਣੇ ਦੋਸਤਾਂ ਨਾਲ, ਆਪਣੇ ਮਿੱਤਰਾਂ ਨਾਲ, ਆਪਣੇ ਸਕੂਲ ਦੇ ਸਾਥੀ। ਬਹੁਤ ਜ਼ਿਆਦਾ ਲੰਬਾ ਸਮਾਂ ਨਹੀਂ ਲਵਾਂਗਾ, because ਮੈਨੂੰ ਪਤਾ ਹੈ ਕਿ ਧੁੱਪ 'ਚ ਬਹਿ ਕੇ ਇਹੀ ਲੱਗਦਾ ਹੈ ਕਿ ਸਪੀਚ ਛੋਟੀ ਤੋਂ ਛੋਟੀ ਹੋਵੇ, ਲੇਕਿਨ ਕੁਝ ਜ਼ਰੂਰੀ ਗੱਲਾਂ ਮੈਂ ਤੁਹਾਡੇ ਸਭ ਦੇ ਨਾਲ ਸਾਂਝੀਆਂ ਕਰਨਾ ਚਾਹਾਂਗਾ। ਸਭ ਤੋਂ ਪਹਿਲੀ ਇਹ ਕਿ ਤੁਸੀਂ ਅੱਜ ਨਹੀਂ ਬਟ ਕੱਲ ਇਹ ਜ਼ਰੂਰ ਰਿਅਲਾਈਜ਼ ਕਰ ਲਓਗੇ ਕਿ ਤੁਹਾਡੇ ਸਭ ਤੋਂ ਚੰਗੇ ਦੋਸਤ ਤੁਹਾਡੇ ਮਾਪੇ ਨੇ। ਇਹ ਮੈਂ ਤਜਰਬੇ ਨਾਲ ਦੱਸ ਰਿਹਾ ਕਿ ਆਪਣੇ ਮਾਪੇ ਤੋਂ ਚੰਗਾ ਆਪਣਾ ਕੋਈ ਵੀ ਮਿੱਤਰ ਨਹੀਂ ਹੋ ਸਕਦਾ, ਕਿਉਂਕਿ ਉਹ ਆਪਣੀ ਨਿਸ਼ਕਾਮ ਸੇਵਾ ਕਰਦੇ ਆਪਣੇ ਬੱਚਿਆਂ ਦੀ, ਆਪਣਾ ਪਿਆਰ ਕਰਦੇ ਆ। ਉਹਨਾਂ ਨੂੰ ਆਪਣੇ ਤੋਂ ਕੋਈ ਸਵਾਰਥ ਨਹੀਂ ਹੈ। ਜੇ ਆਪਾਂ ਨੂੰ ਕਹਿੰਦੇ ਆ ਕਿ ਪੜ੍ਹ ਲਓ, ਚੰਗੇ ਕੰਮ ਕਰੋ, ਬੁਰੀ ਆਦਤਾਂ ਤੋਂ ਦੂਰ ਰਹੋ, ਤਾਂ ਉਸ ਦੇ ਵਿੱਚ ਮਾਪੇ ਦਾ ਕੋਈ ਫਾਇਦਾ ਨਹੀਂ ਹੈ। ਉਹ ਬਸ ਇਹ ਚਾਹੁੰਦੇ ਆ ਕਿ ਉਹਨਾਂ ਦੇ ਬੱਚੇ ਚੰਗੇ ਰਹਿਣ, ਚੰਗੀ ਆਦਤਾਂ ਉਹਨਾਂ ਦੀ ਹੋਣ ਤੇ ਉਹ ਜ਼ਿੰਦਗੀ 'ਚ ਤਰੱਕੀ ਕਰਨ। ਇਸ ਲਈ ਤੁਹਾਡੇ ਦਿਲ ਵਿੱਚ ਕੋਈ ਵੀ ਅਗਰ ਗੱਲ ਹੋਵੇ ਤਾਂ ਆਪਣੇ ਮਾਪੇ ਨਾਲ ਸਾਂਝੀ ਕਰੋ, ਉਹ ਤੁਹਾਡੀ ਮਦਦ ਕਰਨਗੇ, ਤੁਹਾਨੂੰ ਗਾਈਡ ਕਰਨਗੇ। ਮਾਪੇ ਤੋਂ ਬਾਅਦ ਰੋਲ ਆਉਂਦਾ ਹੈ ਟੀਚਰਸ ਦਾ। ਪੇਰੈਂਟਸ ਤੇ ਟੀਚਰਸ ਦਾ ਸਤਿਕਾਰ ਕਰੋ। ਉਹ ਨਹੀਂ ਦਿੰਦੇ ਆ, ਉਹ ਕਿਸੇ ਮਤਲਬ ਨਾਲ ਦਿੰਦੇ ਆ। ਉਹ ਚਾਹੁੰਦੇ ਨੇ ਕਿ ਤੁਸੀਂ ਜ਼ਿੰਦਗੀ ਵਿੱਚ ਤਰੱਕੀ ਕਰੋ, ਚੰਗੇ ਇਨਸਾਨ ਬਣੋ ਤੇ ਆਪਣੀ ਦੇਸ਼ ਦੇ ਲਈ ਕੁਝ ਕਰਕੇ ਦਿਖਾਓ। ਇਸ ਦੇ ਨਾਲ ਹੀ ਮੈਂ ਇਹ ਵੀ ਕਹਾਂਗਾ ਕਿ ਆਪਾਂ ਸਾਰੇ ਜ਼ਿੰਮੇਵਾਰ ਨਾਗਰਿਕ ਬਣੀਏ। ਉਸ ਦੇ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਆਪਾਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ। ਬੜੀ ਵਾਰ ਆਪਾਂ ਇੱਥੇ ਆਵਾਂਗੇ ਤਾਂ ਦੇਖ ਦਿਖਦਾ ਹੈ ਕਿ ਕੋਈ ਵੀ ਟ੍ਰੈਫਿਕ ਲਾਈਟ ਦਾ ਪਾਲਣ ਦੀ ਪਾਲਣਾ ਨਹੀਂ ਕਰ ਰਿਹਾ, ਜਿਵੇਂ ਮਰਜ਼ੀ ਗੱਡੀ ਚਲਾਈ ਜਾਂਦਾ ਹੈ, ਗੱਡੀ ਪਾਰਕ ਕਰੀ ਜਾਂਦਾ ਹੈ। ਉਹ ਸਭ ਨੂੰ ਬੱਚੋ ਤੁਸੀਂ ਠੀਕ ਕਰ ਸਕਦੇ ਹੋ। ਜੇ ਸਾਡਾ ਕੋਈ ਵੀ ਘਰ ਵਾਲਾ ਕਿਸੇ ਵੀ ਨਿਯਮ ਦੀ ਉਲੰਘਣਾ ਕਰ ਰਿਹਾ ਹੈ ਤੇ ਅਗਰ ਤੁਸੀਂ ਉਹਨੂੰ ਕਹੋਗੇ ਕਿ ਪਾਪਾ, ਮੰਮਾ, ਭੈਣ ਭਰਾ, ਕਿ ਆਪਾਂ ਇਹ ਨਾ ਕਰੀਏ, ਤਾਂ ਉਹਨਾਂ ਨੂੰ ਲੱਗੇਗਾ ਹਾਂ, ਜੇ ਸਾਡੇ ਬੱਚੇ ਵਿੱਚ ਇੰਨੀ ਸਿਆਣਪ ਹੈ ਤਾਂ ਸਾਡੇ ਵਿੱਚ ਕਿਉਂ ਨਹੀਂ? ਲੱਗਦਾ ਹੈ ਕਿ ਦੋ ਮਿੰਟ ਆਪਾਂ ਬਸ ਕਨਵੀਨੀਅੰਟ ਤਰੀਕੇ ਨਾਲ ਕਿਤੇ ਗੱਡੀ ਖੜਾ ਦਈਏ, ਕਿਤੋਂ ਗੱਡੀ ਭਜਾ ਲਈਏ, ਲੇਕਿਨ ਉਹਦੇ ਵਿੱਚ ਕੋਈ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਆਪਣੇ ਕਾਰਨ ਕੋਈ ਦਸ, ਵੀਹ, ਤੀਹ ਲੋਕ ਹੋਰ ਦੁਖੀ ਹੋ ਸਕਦੇ ਹੈ, ਇਨਕਨਵੀਨੀਅੰਸ ਹੋ ਸਕਦੇ ਹੈ। ਇਸ ਲਈ ਉਸ ਚੀਜ਼ ਦਾ ਧਿਆਨ ਰੱਖੋ।
ਨਾਲ ਹੀ ਮੈਂ ਇਹ ਵੀ ਕਹਾਂਗਾ ਕਿ ਅੱਜ ਕੱਲ੍ਹ ਦੀ ਜੋ ਸਾਈਬਰ ਫਰਾਡਸ ਤੇ ਸਾਈਬਰ ਸਪੇਸ ਦੀ ਆਪਣੇ ਸਾਹਮਣੇ ਇੱਕ ਦਿੱਕਤ ਆ ਰਹੀ ਹੈ, ਉਸ ਤੋਂ ਆਪਾਂ ਵਾਂਝੇ ਨਾ ਰਹੀਏ। ਮੈਂ ਸਾਰੇ ਪੇਰੈਂਟਸ ਨੂੰ ਖਾਸ ਕਰਕੇ ਰਿਕੁਐਸਟ ਕਰਾਂਗਾ ਕਿ ਬੱਚੇ ਜਦੋਂ ਵੀ ਕੋਈ ਫੋਨ, ਟੈਬਲੇਟ ਜਾਂ ਕੰਪਿਊਟਰ ਵਰਤ ਰਹੇ ਨੇ, ਤਾਂ ਬੱਚਿਓ, ਤੁਸੀਂ ਉਸ ਦਾ ਧਿਆਨ ਰੱਖਣਾ ਹੈ। ਆਪਣੇ ਪੇਰੈਂਟਸ ਨਾਲ ਸ਼ੇਅਰ ਕਰੋ ਕਿ ਤੁਸੀਂ ਕਿਹੜੀ ਵੈਬਸਾਈਟ ਯੂਜ਼ ਕਰ ਰਹੇ ਹੋ ਜਾਂ ਕੀ ਤੁਸੀਂ ਕਿਸੇ ਨਾਲ ਆਨਲਾਈਨ ਗੱਲ ਕਰ ਰਹੇ ਹੋ। ਆਪਾਂ ਨੂੰ ਨਹੀਂ ਪਤਾ ਕਿ ਦੂਸਰੇ ਵੱਲ ਦੂਸਰੇ ਪਾਸੇ ਕੌਣ ਬੈਠਾ ਹੈ ਜੋ ਸਾਡੇ ਪੈਸੇ ਲੁੱਟ ਸਕਦਾ ਹੈ, ਸਾਨੂੰ ਤੰਗ ਕਰ ਸਕਦਾ ਹੈ, ਸਾਨੂੰ ਬਲੈਕਮੇਲ ਕਰ ਸਕਦਾ ਹੈ ਜਾਂ ਉਹਦੇ ਮਨ ਵਿੱਚ ਸਾਡੇ ਲਈ ਕੀ ਭਾਵ ਹੈ। ਇਸ ਲਈ ਬੱਚਿਓ, ਇਹ ਚੀਜ਼ਾਂ ਦਾ ਧਿਆਨ ਰੱਖੋ। ਤੁਸੀਂ ਨਸ਼ਿਆਂ ਤੋਂ ਵੀ ਜ਼ਰੂਰ ਬਚੋ, ਦੂਰ ਰਹੋ, because ਆਪਣੀ ਜਵਾਨੀ ਆਪਾਂ ਜਿੰਨੀ ਸੁਰੱਖਿਅਤ ਕਰ ਲਾਂਗੇ, ਕੋਈ ਚੰਗੇ ਪਾਸੇ ਆਪਣੀ ਸਿਹਤ ਨੂੰ ਬਣਾ ਲਾਂਗੇ, ਆਪਾਂ ਉਨੀ ਹੀ ਤਰੱਕੀ ਕਰਾਂਗੇ। ਮੈਂ ਕਮਲਜੀਤ ਜੀ ਨੂੰ ਇਹ ਵੀ ਰਿਕੁਐਸਟ ਕਰਾਂਗਾ ਕਿ ਇਸ ਸਕੂਲ ਦੇ ਅਗਰ ਕੋਈ ਵੀ ਬੱਚੇ ਅੱਗੇ ਤੋਂ ਯੂਪੀਐਸਸੀ ਜਾਂ ਕੋਈ ਵੀ ਐਗਜ਼ਾਮ ਦੇ ਵਾਸਤੇ ਤਿਆਰੀ ਕਰਨਾ ਚਾਹੁੰਦੇ ਨੇ, ਤਾਂ ਮੈਨੂੰ ਦੱਸਣ, ਮੈਂ ਆ ਕੇ ਬੱਚਿਆਂ ਨੂੰ ਗਾਈਡ ਕਰਨ 'ਚ ਵੀ ਖੁਸ਼ੀ ਮਹਿਸੂਸ ਕਰਾਂਗਾ। ਅੰਤ ਵਿੱਚ ਮੈਂ ਬੱਚਿਆਂ ਨੂੰ ਇੱਕ ਗੱਲ ਕਹਾਂਗਾ ਕਿ ਮੈਂ ਇੱਕ ਮੋਟੋ ਨਾਲ ਹਮੇਸ਼ਾ ਆਪਣੀ ਜ਼ਿੰਦਗੀ ਬਿਤਾਈ ਹੈ ਤੇ ਉਹਦੇ ਉਸ ਤੋਂ ਪਹਿਲਾਂ ਇੱਕ ਗੱਲ ਦੱਸਾਂਗਾ ਕਿ ਮੈਂ ਜਦੋਂ ਸਕੂਲ 'ਚ ਹੁੰਦਾ ਸੀ, ਤੁਹਾਡੇ ਵੱਲੋਂ ਸਾਡੀ, ਮੈਨੂੰ ਯਾਦ ਹੈ, ਇੱਕ ਫੰਕਸ਼ਨ ਚੱਲ ਰਿਹਾ ਸੀ ਤੇ ਅੱਜ ਜੋ ਡੀਜੀਪੀ ਪੰਜਾਬ ਨੇ, ਸ਼੍ਰੀ ਗੌਰਵ ਯਾਦਵ ਆਈਪੀਐਸ, ਉਹ ਸਾਡੇ ਸਕੂਲ ਵਿੱਚ ਬਤੌਰ ਐਸਐਸਪੀ ਬਣ ਕੇ ਆਏ ਸੀਗੇ ਤੇ ਉਹਨਾਂ ਨੇ ਜੋ ਸ਼ਬਦ ਬੋਲੇ ਸੀ, ਮੈਨੂੰ ਅੱਜ ਤੱਕ ਯਾਦ ਹੈ ਔਰ ਇਨਫੈਕਟ ਉਹ ਮੇਰੀ ਇਨਸਪੀਰੇਸ਼ਨ ਵੀ ਬਣੇ ਸੀ। ਜੇ ਬੱਚਿਓ, ਅੱਜ ਮੇਰੇ ਆਉਣ ਨਾਲ ਕੋਈ ਤੁਸੀਂ ਤੁਹਾਡੇ ਵਿੱਚੋਂ ਕੋਈ ਕੱਲ ਇੱਥੇ ਪਹੁੰਚਣਗੇ, ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਊਗੀ। ਤੇ ਅੱਜ ਮੈਂ ਬਸ ਖਤਮ ਕਰਾਂਗਾ ਇੱਕ ਛੋਟੀ ਜਿਹੀ ਚੀਜ਼ ਨਾਲ ਜੋ ਮੇਰੇ ਜ਼ਿੰਦਗੀ ਦੇ ਵਿੱਚ ਮੈਂ ਇੱਕ ਬੜੀ ਇੰਪੋਰਟੈਂਟ ਮੋਟੋ ਦੀ ਤਰ੍ਹਾਂ ਮੰਨਿਆ ਹੈ। ਇੱਕ ਛੋਟੀ ਜਿਹੀ ਕਵਿਤਾ ਸੀ, ਉਹ ਇਹ ਸੀ ਕਿ दुख सहना माँ बाप के खातिर फर्ज तो है, एहसान नहीं, कर्ज है इनका तेरे सर पर, भिक्षा या कोई दान नहीं। माता पिता के चरण छुए जो, चार धाम तीरथ फल पावे, जो असीस वे दिल से दे, भगवान से भी टाली ना जाए। God bless you, all the best.